ਨਾਮ ਨਾ ਭਗਤੀ ਕਰਮ ਦ੍ਰਿੜੀਤਾ, ਕਹਿੰਦੀ ਮੈਂ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ ਮੈਂ। ਜੇ ਮੈਂ ਨਾਮ ਜਪਦੀ, ਸਿਮਰਨ ਕਰਦੀ, ਬੰਦਗੀ ਕਰ ਲੈਂਦੀ, ਫਿਰ ਮੇਰਾ ਨਿਰਾਦਰ ਨਾ ਹੁੰਦਾ। ਕਿਉਂਕਿ ਜਿਹੜੇ ਨਾਮ ਜਪਦੇ ਨੇ, ਪਾਤਸ਼ਾਹ ਕਹਿੰਦੇ ਜੈ ਜੈਕਾਰ ਕਰੇ ਸਭ ਕੋਈ, ਉਹਨਾਂ ਦੇ ਨਿਰਾਦਰ ਥੋੜ੍ਹਾ ਹੁੰਦੇ ਨੇ। ਜਿਨ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਕਹਿਣ ਕਿਉਂ ਜਵਾਬ ਦਿੰਦੀ ਹੈ। ਸਭਨੀ ਜਨਮਾਂ ਕਰਕੇ ਤਾਈਓਂ ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ, ਹੋਇਆ ਹੈ ਨਿਰਾਦਰ, ਭਗਤੀ ਨਾ ਕੀਤੀ ਰੱਬ ਦੀ।
ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ।
ਭਗਤੀ ਨਾ ਕੀਤੀ ਰੱਬ ਦੀ, ਭਗਤੀ ਨਾ ਕੀਤੀ ਰੱਬ ਦੀ।
ਓ ਭਗਤੀ ਨਾ ਜੀ ਕੀਤੀ ਰੱਬ ਦੀ, ਭਗਤੀ ਨਾ ਜੀ ਕੀਤੀ ਰੱਬ ਦੀ। ਓ ਭਗਤੀ ਨਾ ਜੀ ਕੀਤੀ ਰੱਬ ਦੀ, ਭਗਤੀ ਨਾ ਜੀ ਕੀਤੀ ਰੱਬ ਦੀ।
ਭਗਤੀ ਨਾ ਜੀ ਕੀਤੀ ਰੱਬ ਦੀ, ਭਗਤੀ ਨਾ ਜੀ ਕੀਤੀ ਰੱਬ ਦੀ।
ਭਗਤੀ ਨਾ ਜੀ ਕੀਤੀ ਰੱਬ ਦੀ, ਦੀਨਾ ਦੇ ਕੀਤੇ ਰੱਬ ਦੇ, ਭਗਤੀ ਨਾ ਦੇ ਕੀਤੇ ਰੱਬ ਦੇ, ਆ ਭਗਤੀ ਨਾ ਦੀ ਕੀਤੇ ਰੱਬ ਦੇ।
ਤਾਈਓ ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ।
ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਤਾਈਓ ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ। ਤਾਈਓ ਹੋਇਆ ਹੈ ਨਿਰਾਦਰ ਮੇਰਾ, ਭਗਤੀ ਨਾ ਕੀਤੀ ਰੱਬ ਦੀ।
ਛਾਬਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੈਂ ਨਾਮ ਨਹੀਂ ਜਪਿਆ, ਮੈਂ ਬੰਦਗੀ ਨਹੀਂ ਕੀਤੀ, ਤਾਂ ਮੇਰਾ ਨਿਰਾਦਰ ਹੋਇਆ। ਧਰੂੰ ਜੀਆਂ ਨੇ ਜਦੋਂ ਵਚਨ ਸੁਣੇ, ਆਪਣੀ ਮਾਂ ਨੂੰ ਪੁੱਛਦੇ ਨੇ, ਮਾਂ, ਕਿਸ ਉਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਨ ਮੀਤਾ। ਪਰ ਧਰੂੰ ਜੀ ਕਹਿੰਦੇ ਨੇ, ਮਾਤਾ, ਫਿਰ ਉਹ ਕਿਹੜਾ ਕਰਮ ਹੈ ਜਿਹਦੇ ਕਰਨ ਦੇ ਨਾਲ ਰਾਜ ਪ੍ਰਾਪਤ ਹੁੰਦਾ ਹੈ ਤੇ ਸਾਰੇ ਜਿਹੜੇ ਵੈਰੀ ਨੇ ਉਹ ਮਿੱਤਰ ਬਣ ਜਾਂਦੇ ਨੇ? ਮਾਤਾ ਕਹਿੰਦੀ ਹੈ, ਪਰਮੇਸ਼ਰ ਆਰਾਧੀਐ, ਜਿਤੂ ਹੋਈਐ ਪਤਿਤ ਪੁਨੀਤਾ। ਮਾਤਾ ਕਹਿੰਦੀ, ਪੁੱਤਰ, ਪਰਮੇਸ਼ਰ ਦਾ ਨਾਮ ਜਪ ਕੇ ਪਾਪੀ ਬੰਦਾ ਵੀ ਪਵਿੱਤਰ ਹੋ ਜਾਂਦਾ ਹੈ। ਪਰਮੇਸ਼ਰ ਦਾ ਨਾਮ ਜਪ ਕੇ ਰਾਜ ਮਿਲਦਾ ਹੈ। ਆਮ ਕਹਾਵਤ ਆਪਾਂ ਸੁਣਦੇ ਹਾਂ, ਤਪੋਂ ਰਾਜ ਤੇ ਰਾਜੋਂ ਨਰਕ। ਤੇ ਮਾਤਾ ਨੇ ਵੀ ਇਹੀ ਕਹਿ ਦਿੱਤਾ, ਪੁੱਤਰ, ਪਰਮੇਸ਼ਰ ਦਾ ਨਾਮ ਜਪਣ ਕਰਕੇ, ਬੰਦਗੀ ਕਰਨ ਕਰਕੇ ਰਾਜ ਮਿਲਦਾ ਹੈ। ਧਰੂੰ ਜੀ ਨੇ ਸੁਣਿਆ ਮਾਤਾ ਤੋਂ, ਬੰਦਗੀ ਕਰਨ ਕਰਕੇ ਰਾਜ ਮਿਲ ਜਾਂਦਾ ਹੈ। ਮਨ ਬਣਾ ਲਿਆ, ਬਾਹਰ ਚੱਲਿਆ ਕਰਨ ਤਪ, ਮਨ ਵੈਰਾਗੀ ਹੋਏ ਅਤੀਤਾ। ਹੁਣ ਮਾਤਾ ਨੇ ਕਹਿ ਤੇ ਦਿੱਤਾ ਧਰੂੰ ਜੀਆਂ ਨੂੰ, ਹੈ ਬਾਲਕ, 5 ਕੁ ਸਾਲ ਦੀ ਉਮਰ ਹੈ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਬਚਨ ਕਹੇ ਨੇ, 5 ਬਰਖ ਕੋ ਅਨਾਥ ਧਰੂ ਬਾਰਕ। 5 ਵਰਸ਼ ਦੀ ਉਮਰ ਕਿਤਨੀ ਕੁ ਹੁੰਦੀ ਹੈ, ਆਪਾਂ ਵੇਖ ਸਕਦੇ ਹਾਂ। ਬੱਚਿਆਂ ਵਾਲੇ ਬੱਚੇ ਆ ਸਾਰੇ। 5 ਸਾਲ ਦੀ ਉਮਰ ਹੈ ਕੇਵਲ ਧਰੂੰ ਜੀਆਂ ਦੀ।
ਹੁਣ ਮਾਤਾ ਨੇ ਕਹਿ ਤੇ ਦਿੱਤਾ, ਪਤਾ ਕੁਝ ਨਹੀਂ ਹੈ ਕਿਵੇਂ ਨਾਮ ਜਪੀਂਦਾ, ਕਿਵੇਂ ਬੈਠੀਦਾ, ਕਿਵੇਂ ਤਪ ਕਰੀਂਦਾ। ਪਰ ਫਿਰ ਵੀ ਰਾਤ ਨੂੰ ਜਦੋਂ ਆਰਾਮ ਕਰਦੇ ਨੇ ਨਾ, ਹੁਣ ਧਰੂੰਜਿਆਂ ਦੇ ਮਨ ਦੇ ਵਿੱਚ ਇਹ ਚਿੱਤਵਣੀ ਲੱਗੀ ਹੋਈ ਹੈ, ਮੈਂ ਤਪ ਕਰਨਾ, ਮੈਂ ਨਾਮ ਜਪਣਾ, ਨਾਮ ਜਪ ਕੇ ਮੈਂ ਰਾਜ ਭਾਗ ਲੈਣਾ। ਨੀਂਦ ਨਹੀਂ ਆਈ। ਅੱਧੀ ਰਾਤ ਹੋਈ ਤੇ ਉੱਠਿਆ ਹੈ, ਸੁੱਤੀ ਪਈ ਮਾਤਾ ਦੇ ਚਰਨਾਂ ਤੇ ਨਮਸਕਾਰ ਕਰਕੇ ਅੱਜ ਧਰੂੰ ਜੀ ਬਾਹਰ ਚੱਲੇ ਨੇ। ਬਾਹਰ ਚੱਲਿਆ ਤਪ ਕਰਨ, ਬਾਹਰ ਚੱਲਿਆ ਕਰਨ ਤਪ, ਤਪ ਕਰਨ ਵਾਸਤੇ ਚੱਲੇ। ਜਦੋਂ ਕਹਿੰਦੇ ਨੇ ਤਪ ਕਰਨ ਵਾਸਤੇ ਚੱਲਿਆ, ਉਸ ਸਮੇਂ ਜਿਹੜੇ ਨਾਰਦ ਜੀ ਨੇ, ਇਹ ਤ੍ਰਿਕਾਲਦਰਸ਼ੀ ਨੇ, ਨਾਰਦ ਜੀ ਹਰ ਇੱਕ ਦੁਨੀਆ ਦੇ ਵਿੱਚ ਆ ਜਾ ਸਕਦੇ ਨੇ, ਤੇ ਉਹ ਬ੍ਰਹਮੰਡ ਦਾ ਜਿਹੜਾ ਹੈ ਸੈਰ ਕਰਦੇ ਫਿਰਦੇ ਨੇ, ਵੇਖਿਆ ਕੋਈ ਬਾਲਕ ਜਾ ਰਿਹਾ ਜੰਗਲਾਂ ਨੂੰ। ਧਰੂੰ ਜੀ ਦੇ ਕੋਲ ਆਏ, ਕਹਿਣ ਲੱਗੇ, ਬੱਚਾ ਇੱਧਰ ਕਿੱਧਰ ਚੱਲੇ ਆ? ਹੁਣ ਉਹ ਤੇ ਬਾਲਕ ਹੈ ਤੇ ਕਹਿਣ ਲੱਗਿਆ, ਮੈਂ ਤਪ ਕਰਨ ਵਾਸਤੇ ਚੱਲਿਆ। ਨਾਰਦ ਜੀਆਂ ਨੇ ਜਦੋਂ ਵਚਨ ਸੁਣੇ ਤਪ ਕਰਨ ਵਾਸਤੇ, ਕਾਹਦੇ ਵਾਸਤੇ ਤਪ ਕਰਨਾ ਹੈ? ਤੇਰੀ ਤੇ ਉਮਰ ਹਾਲੇ ਬੜੀ ਛੋਟੀ ਹੈ। ਪਾਤਸ਼ਾਹ ਕਹਿੰਦੇ ਉਮਰ ਨਾ ਵੇਖ, ਉਮਰ ਦਾ ਕੀ ਪਤਾ ਹੈ ਇਹ ਕਿੰਨੀ ਕੁ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਤੂੰ ਤੇ ਬੜੀਆਂ ਲੰਮੀਆਂ ਆਸਾਂ ਲਾਈ ਬੈਠਾ ਹੈ, ਇਹਦਾ ਤੇ ਇੱਕ ਸਵਾਸ ਦਾ ਭਰੋਸਾ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ, ਮੌਲਤ ਮੌਤ ਨਾ ਜਾਣਾ। ਇੱਕ ਦਮ ਦੇ ਆਦਮੀ ਹੈ, ਸਵਾਸ ਆਉਂਦੇ ਨੇ ਤਾਂ ਦਮ ਚੱਲਦਾ ਹੈ, ਤਾਂ ਆਦਮੀ ਹੈ। ਜਦੋਂ ਰੁਕ ਗਿਆ ਉਸੇ ਸਮੇਂ ਮਰਿਆ ਮਰਿਆ ਹੋ ਜਾਣੀ ਹੈ। ਸਾਰੀ ਉਮਰ ਇਨਸਾਨ ਪੂਰਾ ਨਹੀਂ ਹੁੰਦਾ, ਜਦੋਂ ਸਵਾਸ ਰੁਕ ਜਾਂਦੇ ਨੇ ਉਸੇ ਸਮੇਂ ਕਹਿ ਦਿੰਦੇ ਨੇ ਪੂਰਾ ਹੋ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਹਮ ਆਦਮੀ ਹਾਂ ਇੱਕ ਦਮੀ, ਮੌਲਤ ਮੌਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਜਿਹਨੇ ਆ ਜਿੰਦ ਦਿੱਤੀ ਹੈ, ਪ੍ਰਾਣ ਦਿੱਤੇ ਨੇ, ਸਰੀਰ ਦਿੱਤਾ ਹੈ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਪਹਿਨਣ ਨੂੰ ਵੀ ਦੇ ਰਿਹਾ, ਖਾਣ ਨੂੰ ਵੀ ਦੇ ਰਿਹਾ। ਪਾਤਸ਼ਾਹ ਕਹਿੰਦੇ ਉਹਦਾ ਨਾਮ ਜਪ ਲਿਆ ਕਰ, ਉਹਦਾ ਸਿਮਰਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ। ਇਸ ਕਰਕੇ ਹੁਣ ਨਾਰਦ ਜੀ ਕਹਿੰਦੇ ਤੂੰ ਤੇ ਹਾਲੇ ਬਾਲਕ ਹੈ, ਬੱਚਾ ਹੈ, ਤੈਨੂੰ ਕੀ ਪਤਾ ਤਪ ਕਰਨ ਦਾ, ਤੈਨੂੰ ਬੰਦਗੀ ਕਰਨ ਦਾ ਕੀ ਪਤਾ।
ਧਰੂ ਜੀ ਕਹਿੰਦੇ, ਨਹੀਂ, ਕਾਹਦੇ ਵਾਸਤੇ ਤਪ ਕਰਨਾ ਤੈਂ? ਧਰੂ ਜੀ ਕਹਿੰਦੇ, ਮੈਂ ਰਾਜ ਭਾਗ ਲੈਣਾ, ਰਾਜ ਚਾਹੀਦਾ ਮੈਨੂੰ, ਮੈਂ ਤਾਂ ਤਪ ਕਰਨ ਵਾਸਤੇ ਚੱਲਿਆ। ਨਾਰਦ ਜੀ ਕਹਿੰਦੇ, ਕਿਹਦਾ ਪੁੱਤਰ ਹੈ? ਉਹ ਕਹਿੰਦਾ, ਉਤਾਨਪਦ ਦਾ। ਨਾਰਦ ਜੀ ਕਹਿੰਦੇ, ਚੱਲ ਮੇਰੇ ਨਾਲ, ਤੇਰੇ ਦੂਸਰੇ ਭਰਾ ਦੇ ਨਾਲੋਂ ਅੱਧਾ ਰਾਜ ਤੈਨੂੰ ਦਵਾ ਦੇਣਾ, ਹੁਣੇ ਰਾਜ ਦਵਾਉਣਾ, ਚੱਲ ਵਾਪਸ। ਤਪ ਨ ਕਰ, ਕਿੱਥੇ ਤਪ ਕਰ ਲਏਗਾ ਤੂੰ? ਉਮਰ ਤੇਰੀ ਬੜੀ ਨਿਆਣੀ ਹੈ। ਹੁਣ ਧਰੂ ਜੀ ਮਨ ਦੇ ਵਿੱਚ ਵਿਚਾਰ ਕਰਦੇ ਨੇ, ਜਿਹੜਾ ਮਨ ਨਾਰਦ ਜੀ ਡਰਾਉਣ ਨੂੰ ਫਿਰਦੇ ਸੀ ਰਾਜ ਦਾ, ਰਾਜ ਭਾਗ ਦਾ ਲਾਲਚ ਦੇ ਕੇ, ਉਹ ਮਨ ਹੋਰ ਪੱਕਾ ਹੋ ਗਿਆ। ਮਨ ਵਿੱਚ ਸੋਚਦੇ ਨੇ, ਮਨਾ ਹਾਲੇ ਤੇ ਘਰ ਤੋਂ ਥੋੜੀ ਦੂਰ ਚੱਲ ਕੇ ਆਇਆ ਹੈ, ਆ 10-20 ਕਦਮਾਂ ਅੱਗੇ ਤੁਰਿਆ, 50 ਕਦਮਾਂ ਤੁਰਿਆ, ਹੁਣੇ ਅੱਧਾ ਭਾਗ ਮਿਲ ਰਿਹਾ, ਜੇ ਕਿਤੇ ਮੈਂ ਤਪ ਕਰ ਲਿਆ ਪਤਾ ਨਹੀਂ ਕਿਹੋ ਜਿਹਾ ਰਾਜ ਮਿਲੇਗਾ। ਨਾਰਦ ਜੀ ਕਹਿੰਦੇ ਨੇ, ਧਰੂ ਕਹਿੰਦੇ ਤੂੰ ਤੇ ਹਾਲੇ ਬਾਲਕ ਹੈ, ਬੱਚਾ ਹੈ, ਜੰਗਲਾਂ ਦੇ ਵਿੱਚ ਬੜੇ ਸ਼ੇਰ, ਚੀਤੇ, ਬਘਿਆੜ, ਉਹ ਮਾਸਾਹਾਰੀ ਜਾਨਵਰ ਰਹਿੰਦੇ ਨੇ, ਇੱਕ ਬੁਰਕੀ ਨਹੀਂ ਕਰਨੀ ਤੇਰੀ। ਤੈਥੋਂ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ। ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ।
ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ। ਤੈਥੋਂ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ। ਤੈਥੋਂ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ। ਤੈਥੋਂ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ।
ਜੰਗਲਾਂ 'ਚ ਜੀ ਸ਼ੇਰ ਬੁੱਕਦੇ, ਜੰਗਲਾਂ 'ਚ ਜੀ ਸ਼ੇਰ ਬੁੱਕਦੇ।
ਓ ਜੰਗਲਾਂ 'ਚ ਜੀ ਸ਼ੇਰ ਬੁੱਕਦੇ, ਜੰਗਲਾਂ 'ਚ ਜੀ ਸ਼ੇਰ ਬੁੱਕਦੇ, ਜੰਗਲਾਂ 'ਚ ਜੀ ਸ਼ੇਰ ਬੁੱਕਦੇ, ਜੰਗਲਾਂ 'ਚ ਜੀ ਸ਼ੇਰ ਬੁੱਕਦੇ।
ਜੰਗਲਾਂ 'ਚ ਜੀ ਸ਼ੇਰ ਬੁੱਕਦੇ, ਜੰਗਲਾਂ 'ਚ ਜੀ ਸ਼ੇਰ ਬੁੱਕਦੇ।
ਜੰਗਲਾਂ 'ਚ ਸ਼ੇਰ ਬੁੱਕਦੇ, ਜੰਗਲਾਂ 'ਚ ਸ਼ੇਰ ਬੁੱਕਦੇ, ਜੰਗਲਾਂ 'ਚ ਸ਼ੇਰ ਬੁੱਕਦੇ।
ਤੈਥੋਂ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ। ਤੋ ਭਗਤੀ ਨਾ ਹੋਣੀ ਨਿਆਣੇ ਬਾਲਕਾ, ਜੰਗਲਾਂ 'ਚ ਸ਼ੇਰ ਬੁੱਕਦੇ।
ਇਉਂ ਸਮਝਾਉਣ ਲੱਗੇ ਨੇ ਨਾਰਦ ਜੀ, ਕਹਿਣ ਲੱਗੇ ਧਰੂ ਨੂੰ ਤੂੰ ਬੱਚਾ ਹੈ, ਬਾਲਕ ਹੈ, ਜੰਗਲ ਦੇ ਵਿੱਚ ਬੜੇ ਭਿਆਨਕ ਜਾਨਵਰ ਰਹਿੰਦੇ ਨੇ, ਬੁੱਕਦੇ ਨੇ, ਡਰੇਗਾ, ਉਹ ਮਾਸਾਹਾਰੀ ਨੇ, ਤੇਰੀ ਤੇ ਇੱਕ ਬੁਰਕੀ ਕਰਨੀ ਹੈ, ਤੈਨੂੰ ਲੰਘਾ ਜਾਣਗੇ ਸਮੁੱਚੇ। ਧਰੂ ਜੀ ਕਹਿੰਦੇ ਹੁਣ ਨਹੀਂ, ਚੱਲ ਤੂੰ ਵਾਪਸ ਚੱਲ ਮੇਰੇ ਨਾਲ, ਤੈਨੂੰ ਅੱਧਾ ਰਾਜ ਭਾਗ ਦਵਾ ਦੇ। ਧਰੂ ਜੀ ਕਹਿੰਦੇ ਅੱਧਾ ਨਹੀਂ ਲੈਣਾ, ਹੁਣ ਤੇ ਬੰਦਗੀ ਕਰਨੀ ਹੈ, ਬੰਦਗੀ ਕਰਕੇ ਸਾਰਾ ਰਾਜ ਭਾਗ ਲੈਣਾ। ਦੇਖਿਆ ਨਾਰਦ ਜੀਆਂ ਨੇ ਕਿ ਇਹ ਬਾਲਕ ਹੁਣ ਦ੍ਰਿੜ ਇਰਾਦਾ ਇਹਦਾ ਹੋ ਗਿਆ, ਹੁਣ ਇਹਨੇ ਸਮਝਾਏ ਤੇ ਮੁੜਨਾ ਨਹੀਂ ਹੈ ਵਾਪਸ, ਇਹ ਬੰਦਗੀ ਕਰੇਗਾ। ਫਿਰ ਨਾਰਦ ਜੀ ਕਹਿੰਦੇ ਨੇ ਭਾਈ ਤੈਂ ਕੋਈ ਗੁਰੂ ਬਣਾਇਆ, ਬੰਦਗੀ ਕਰਨ ਵਾਸਤੇ ਤੇ ਚੱਲੇ ਐ, ਤਪ ਕਰਨ ਵਾਸਤੇ ਚੱਲੇ ਐ, ਕੋਈ ਗੁਰੂ ਬਣਾਇਆ। ਹੁਣ ਧਰੂ ਜੀਆਂ ਨੂੰ ਕੀ ਪਤਾ ਗੁਰੂ ਦਾ ਮਤਲਬ ਗੁਰੂ ਕੌਣ ਹੁੰਦਾ ਹੈ। ਆ ਸਾਨੂੰ ਤੇ ਜਿਨ੍ਹਾਂ ਨੂੰ ਪਤਾ ਸੀ ਤੇ ਉਹਨਾਂ ਨੇ ਵੀ ਗੁਰੂ ਨਹੀਂ ਬਣਾਇਆ, ਉਹ ਵੀ ਨਗੁਰੇ ਤੁਰੇ ਫਿਰਦੇ ਆ, ਉਹਦੇ ਬੱਚਾ ਹੈ। ਧਰੂ ਜੀ ਕਹਿੰਦੇ ਗੁਰੂ ਤੋਂ ਬਿਨਾਂ ਗਤੀ ਨਹੀਂ ਹੋ ਸਕਦੀ ਹੈ। ਸਤਯੁਗ ਤੋਂ ਲੈ ਕੇ ਕਲਯੁਗ ਤੱਕ ਦਾ ਇਤਿਹਾਸ ਪੜ੍ਹਿਓ, ਜਿੰਨੇ ਵੀ ਭਗਤ ਹੋਏ ਨੇ, ਜਿੰਨੇ ਵੀ ਫਕੀਰ ਹੋਏ ਨੇ, ਰਹਿਬਰ ਹੋਏ ਨੇ, ਜਿੰਨੇ ਵੀ ਅਵਤਾਰ ਹੋਏ ਨੇ, ਬਿਨਾਂ ਗੁਰੂ ਤੋਂ ਕੋਈ ਨਹੀਂ ਹੈ। ਅਸੀਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲੋਂ ਵੀ ਬੜੇ ਸਿਆਣੇ ਬਣ ਚੁੱਕੇ ਹਾਂ। ਜੇ ਕਿਸੇ ਨੂੰ ਕਹੋ ਭਾਈ ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋ ਜਾਓ, ਅੰਮ੍ਰਿਤ ਛਕੋ, ਉਹ ਕਹਿਣਗੇ ਜੀ ਸਾਡਾ ਤੇ ਛਕਿਆਂ ਵਰਗਾ ਹੀ ਹੈ, ਅਸੀਂ ਕਿਹੜਾ ਕੁਝ ਖਾਂਦੇ ਪੀਂਦੇ ਹਾਂ। ਤੇ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਨਾਲੋਂ ਵੱਡੇ ਤਾਂ ਨਹੀਂ ਅਸੀਂ, ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਸਾਜ ਕੇ ਨਿਵਾਜਿਆ, ਤੇ ਫਿਰ ਆਪ ਉਹਨਾਂ ਦੇ ਅੱਗੇ ਝੋਲੀ ਅੱਡੀ ਹੈ, ਆਪ ਉਹਨਾਂ ਦੇ ਅੱਗੇ ਬੇਨਤੀ ਕੀਤੀ ਹੈ, ਖਾਲਸਾ ਜੀ ਤੁਸੀਂ ਹੁਣ ਪੰਥ ਖਾਲਸਾ ਸਜ ਕੇ ਤਿਆਰ ਹੋ ਗਏ ਹੋ, ਸਿੰਘ ਸਜ ਗਏ ਹੋ, ਕਿਰਪਾ ਕਰੋ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਆਪ ਮੰਗ ਕੇ ਅੰਮ੍ਰਿਤ ਦੀ ਦਾਤ ਲਈ ਹੈ। ਜੇ ਇੱਥੇ ਕਿਸੇ ਨੂੰ ਕਹਿ ਦੋ ਅੰਮ੍ਰਿਤ ਛਕ ਲੈ, ਕੋਈ ਨਾ ਜੀ ਬਣਾਵਾਂਗੇ ਨਾ। ਗੁਰੂ ਵਾਲੇ ਬਣਨਾ ਜ਼ਰੂਰੀ ਹੈ। ਪਾਤਸ਼ਾਹ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਗੁਰ ਬਿਨ ਗਿਆਨ ਨਾ ਹੋਏ। ਪਾਤਸ਼ਾਹ ਕਹਿੰਦੇ ਨੇ ਗੁਰ ਬਿਨ ਮੁਕਤ ਨਾ ਹੋਏ ਭਾਈ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਤੈਂ ਨਾਮ ਜਪੇਗਾ, ਸਿਮਰਨ ਕਰੇਗਾ, ਸੇਵਾ ਕਰੇਗਾ, ਫਲ ਮਿਲੇਗਾ। ਅਕਾਲ ਪੁਰਖ ਵਾਹਿਗੁਰੂ ਜੀ ਦਾ ਇਹ ਨਿਯਮ ਹੈ। ਉਹ ਇੱਕ ਤਿਲ ਤੱਕ ਕੀਤੀ ਹੋਈ ਸੇਵਾ ਵੀ ਕਿਸੇ ਦੀ ਘਾਲਣਾ ਘਾਲੀ ਹੋਈ ਖਾਲੀ ਨਹੀਂ ਜਾਣ ਦਿੰਦੇ। ਇੱਕ ਤਿਲ ਨਹੀਂ ਭੰਨੈ ਘਾਲੈ। ਕਿਸੇ ਦੀ ਘਾਲ ਘਾਲਣਾ ਕੀਤੀ ਹੋਈ ਸੇਵਾ ਇੱਕ ਤਿਲ ਜਿੰਨਾ ਵੀ ਰੱਖਦੇ ਨਹੀਂ, ਉਹਦਾ ਵੀ ਫਲ ਮਿਲਦਾ ਹੈ। ਮਿਲੇਗਾ, ਜੀਵਨ ਦੇ ਸੁੱਖ ਮਿਲ ਜਾਣਗੇ, ਜੀਵਨ ਦੇ ਵਿੱਚ ਐਸੋ ਆਰਾਮ ਮਿਲ ਸਕਦੀ ਹੈ, ਪਰ ਮੁਕਤੀ ਨਹੀਂ ਮਿਲੇਗੀ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰੂ ਬਣਾਉਣਾ ਪੈਂਦਾ। ਹੁਣ ਨਾਰਦ ਜੀ ਕਹਿੰਦੇ ਧਰੂ ਜੀ ਨੂੰ, ਤੇਰਾ ਕੋਈ ਗੁਰੂ ਹੈ? ਕਹਿੰਦਾ ਗੁਰੂ ਕੌਣ ਹੁੰਦਾ? ਨਾਰਦ ਜੀ ਕਹਿੰਦੇ ਗੁਰੂ ਉਹ ਹੁੰਦਾ ਜਿਹੜਾ ਰਸਤਾ ਦੱਸਦਾ ਹੈ, ਜਿਹੜਾ ਮਾਰਗ ਦੱਸਦਾ ਹੈ, ਜਿਹੜਾ ਸ਼ਬਦ ਦਿੰਦਾ ਹੈ। ਉਹ ਸ਼ਬਦ ਦੀ ਫਿਰ ਕਮਾਈ ਕਰਨੀ ਪੈਂਦੀ ਹੈ। ਧਰੂ ਜੀ ਕਹਿੰਦੇ ਫਿਰ ਜੇ ਤੁਸੀਂ ਕੋਈ ਮੇਰੇ ਤੇ ਕਰਮ ਹੀ ਕਰਨਾ ਚਾਹੁੰਦੇ ਹੋ, ਫਿਰ ਕਿਰਪਾ ਕਰੋ ਮੇਰੇ ਤੇ ਇਹ ਕਰਮ ਕਰੋ, ਦਇਆ ਕਰਕੇ ਮੈਨੂੰ ਨਾਮ ਦੀ ਦਾਤ ਦੇ ਦਿਓ, ਮੇਰੇ ਗੁਰੂ ਬਣ ਜਾਓ। ਤੇ ਨਾਰਦ ਜੀਆਂ ਦੇ ਚੇਲੇ ਬਣ ਕੇ ਧਰੂ ਜੀਆਂ ਨੇ ਨਾਰਦ ਜੀਆਂ ਨੂੰ ਕਿਹਾ ਗੁਰੂ ਬਣੋ। ਫਿਰ ਨਾਰਦ ਜੀਆਂ ਨੇ ਸ਼ਬਦ ਦਿੱਤਾ, ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਕਹਿੰਦੇ ਇਹ ਸ਼ਬਦ ਦਾ ਜਾਪ ਕਰੀ ਜਾਈ। ਹੁਣ ਧਰੂ ਜੀ ਚਲੇ ਗਏ ਜੰਗਲਾਂ ਦੇ ਵਿੱਚ। ਇੱਧਰ ਸਵੇਰ ਹੋਈ, ਮਾਤਾ ਲੱਭਦੀ ਫਿਰਦੀ ਹੈ, ਮੇਰਾ ਧਰੂ ਕਿੱਥੇ ਗਿਆ? ਮਹਿਲਾਂ ਦੇ ਵਿੱਚ ਗਈ, ਰਾਜੇ ਨੇ ਵੀ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਧਰੂ ਨੂੰ ਦੇਖੋ ਕਿੱਥੇ ਹੈ ਧਰੂ, ਪਰ ਧਰੂ ਕਿਤੇ ਨਹੀਂ ਮਿਲਿਆ। ਇੰਨੇ ਨੂੰ ਫਿਰ ਨਾਰਦ ਜੀ ਆਏ, ਆ ਕੇ ਕਹਿਣ ਲੱਗੇ, ਰਾਜਾ ਉਤਾਨਪਦ ਤੇਰੇ ਚੰਗੇ ਭਾਗ ਨੇ। ਉਹ ਕਹਿਣ ਲੱਗੇ ਜੀ ਕੀ ਗੱਲ? ਮੇਰਾ ਤੇ ਪੁੱਤਰ ਗਵਾਚ ਗਿਆ, ਪੁੱਤਰ ਨਹੀਂ ਮਿਲ ਰਿਹਾ, ਰਾਣੀ ਮੇਰੀ ਬੇਚੈਨ ਹੈ, ਇੱਕੋ ਇੱਕ ਸਹਾਰਾ ਸੀ ਮੇਰੀ ਰਾਣੀ ਦਾ ਧਰੂ, ਉਹ ਵੀ ਚਲਿਆ ਗਿਆ ਕਿਸੇ ਪਾਸੇ, ਤੁਸੀਂ ਕਹਿੰਦੇ ਹੋ ਕਰਮਾਂ ਵਾਲਾ। ਨਾਰਦ ਜੀ ਕਹਿੰਦੇ ਕਰਮਾਂ ਵਾਲਾ ਤਾਂ ਹੈ ਭਾਈ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਧੰਨ ਧੰਨ ਨੇ ਉਹਨਾਂ
ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ
ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ, ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ। ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ, ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ,
ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ,
ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ। ਨਾਮ ਜਪਦੇ, ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ।